ਭੈ ਵਿਚ ਪਵਨ ਵਹੈ ਸਦ ਵਾਉ। ਭੈ ਵਿਚ ਚੱਲੈ ਲਖ ਦਰਿਆਉ। ਭੈ ਵਿਚ ਪਵਨ ਵਹੈ ਸਦ ਵਾਉ। ਭੈ ਵਿਚ ਚੱਲੈ ਲਖ ਦਰਿਆਉ। ਭੈ ਵਿਚ ਅਗਨ ਕਢੈ ਵਿਗਾਰ। ਭੈ ਵਿਚ ਧਰਤੀ ਦੱਬੀ ਭਾਰ। ਭੈ ਵਿਚ ਇੰਦ ਫਿਰੈ ਸਿਰ ਭਾਰ। ਭੈ ਵਿਚ ਰਾਜਾ ਧਰਮ ਦੁਆਰ। ਭੈ ਵਿਚ ਸੂਰਜ ਭੈ ਵਿਚ ਚੰਦ। ਕੋ ਕਰੋੜੀ ਚਲਤ ਨਾ ਅੰਤ। ਭੈ ਵਿਚ ਸਿੱਧ ਬੁੱਧ ਸੁਰਨਾਥ। ਭੈ ਵਿਚ ਆਡਾਣੇ ਆਕਾਸ਼। ਭੈ ਵਿਚ ਜੋਧ ਮਹਾਬਲ ਸੂਰ। ਭੈ ਵਿਚ ਆਵੇ ਜਾਵੇ ਪੂਰ। ਸਗਲਿਆਂ ਭਉ ਲਿਖਿਆ ਸਿਰ ਲੇਖ। ਨਾਨਕ ਨਿਰਭਉ ਨਿਰੰਕਾਰ ਸਚ ਏਕ। ਸਗਲਿਆਂ ਭਉ ਲਿਖਿਆ ਸਿਰ ਲੇਖ। ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਦੀ ਚਰਨਾਂ 'ਚ ਜੁੜ ਮਿਲ ਬੈਠੇ ਸਤਸੰਗੀ ਜਨੋ, ਕੁਝ ਦਿਨਾਂ ਤੋਂ ਆਪਾਂ ਇਸ ਮੁਬਾਰਕ ਸਥਾਨ ਤੋਂ ਆਸਾ ਕੀ ਵਾਰ ਬਾਣੀ ਦੀ ਲੜੀਵਾਰ ਸ਼ਬਦ ਵਿਚਾਰ ਸਾਂਝੀ ਕਰ ਰਹੇ ਹਾਂ। ਚੌਵੀ ਪੌੜੀਆਂ ਦੇ ਵਿੱਚੋਂ ਆਪਾਂ ਤਿੰਨ ਪੌੜੀਆਂ ਦੇ ਵਿਚਾਰ ਕਰ ਚੁੱਕੇ ਹਾਂ। ਅੱਜ ਦਾ ਮੁਬਾਰਕ ਪਾਵਨ ਬਚਨ ਆਪ ਜੀ ਨੇ ਸ਼ਰਵਣ ਕੀਤਾ, ਧੰਨ ਗੁਰੂ ਨਾਨਕ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਲੋਕ ਹੈ। ਚਾਰ ਨੰਬਰ ਪੌੜੀ ਨਾਲ ਲੱਗਦੇ ਦੋ ਸ਼ਲੋਕ ਨੇ। ਪੌੜੀ ਹੈ, ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਅਖੀਰ ਪੌੜੀ ਦੀ ਪੰਕਤੀ, ਜਿਨ ਸੱਚੋ ਸੱਚ ਬੁਝਾਇਆ। ਸਤਿਗੁਰ ਮਿਲਿਆ ਸੱਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ, ਜਿਨ ਸੱਚੋ ਸੱਚ ਬੁਝਾਇਆ।
ਜਿਹਨੇ ਸੱਚ ਨੂੰ ਸਮਝ ਲਿਆ, ਉਹ ਮਨੁੱਖ ਆਪਣੇ ਵਿੱਚੋਂ ਅਹੰਕਾਰ ਨੂੰ ਖਤਮ ਕਰ ਦਿੰਦਾ ਹੈ। ਉਹ ਕਿਸੇ ਹੋਰ ਨੂੰ ਭੈ ਵਿੱਚ, ਡਰ ਵਿੱਚ ਰੱਖਣ ਦੀ ਬਜਾਏ ਖੁਦ ਰਜ਼ਾ ਵਿੱਚ, ਨਿਯਮ ਵਿੱਚ, ਭੈ ਵਿੱਚ ਰਹਿਣ ਲੱਗ ਜਾਂਦਾ ਹੈ। ਕਿਉਂਕਿ ਪੌੜੀ ਦੀ ਆਖਰੀ ਪੰਕਤੀ ਹੀ ਅਸਲ ਭਾਵ ਹੈ। ਪੌੜੀ ਦਾ ਵਿਸਥਾਰ ਸ਼ਲੋਕਾਂ ਦੇ ਵਿੱਚ ਹੈ। ਪੌੜੀ ਦੀ ਆਖਰੀ ਪੰਕਤੀ ਨੂੰ ਵਾਰ ਦੇ ਵਿੱਚ ਰਹਾਉ ਦੀ ਪੰਕਤੀ ਮੰਨਿਆ ਜਾਂਦਾ ਹੈ। ਸੋ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਸ ਪਾਵਨ ਸ਼ਲੋਕ ਦੇ ਅੰਦਰ ਨਿਰੰਕਾਰ ਦੀ ਗੱਲ ਕੀਤੀ ਕਿ ਉਹ ਨਿਡਰ ਹੈ। ਨਾਨਕ ਨਿਰਭਉ ਨਿਰੰਕਾਰ ਸੱਚ ਏਕ, ਕੇਵਲ ਇੱਕੋ ਇੱਕ ਉਹ ਹੈ ਜਿਹੜਾ ਨਿਡਰ ਹੈ, ਭਉ ਤੋਂ ਰਹਿਤ ਹੈ, ਬਾਕੀ ਸਭ ਕੁਝ ਭੈ ਦੇ ਵਿੱਚ ਹੈ। ਹੁਣ ਇਹ ਅਸੀਂ ਧਿਆਨ ਦੇਣਾ ਵੀ ਰੱਬ ਕਿਸੇ ਨੂੰ ਡਰਾ ਕੇ ਕਿਉਂ ਰੱਖਣਾ ਚਾਹੁੰਦਾ ਹੈ? ਕਿ ਰੱਬ ਕਿਸੇ ਨੂੰ ਡਰਾਉਂਦਾ ਹੈ? ਦੋ ਤਰ੍ਹਾਂ ਦੇ ਭੈ ਨੇ। ਜਦੋਂ ਅਸੀਂ ਸਕੂਲ ਦੇ ਵਿੱਚ ਪੜ੍ਹੇ ਹਾਂ, ਦੋ ਤਰ੍ਹਾਂ ਦੇ ਅਧਿਆਪਕ ਸਾਨੂੰ ਮਿਲਦੇ ਸਨ ਜਿਨ੍ਹਾਂ ਕੋਲ ਅਸੀਂ ਪੜ੍ਹੇ ਹਾਂ। ਇੱਕ ਹੁੰਦੇ ਸਨ ਜਿਹੜੇ ਸਾਨੂੰ ਝਿੜਕ ਕੇ ਡੰਡੇ ਦੇ ਜ਼ੋਰ ਤੇ ਸਾਨੂੰ ਪੜ੍ਹਾਉਣ ਦਾ ਯਤਨ ਕਰਦੇ ਸਨ, ਉਹਨਾਂ ਦਾ ਖੌਫ ਸੀ ਸਾਡੇ ਮਨਾਂ 'ਚ। ਤੇ ਕੁਝ ਟੀਚਰ ਇਹੋ ਜਿਹੇ ਵੀ ਸਨ ਵੀ ਉਹ ਬਹੁਤ ਪਿਆਰ ਦੇ ਨਾਲ ਬੱਚਿਆਂ ਨੂੰ ਪੜ੍ਹਾ ਦਿੰਦੇ ਸਨ। ਗੱਲ ਦੋਵਾਂ ਦੀ ਬੱਚੇ ਮੰਨਦੇ ਸਨ, ਪਰ ਮੰਨਣ ਮੰਨਣ ਵਿੱਚ ਫਰਕ ਸੀ। ਗੱਲ ਦੋਵਾਂ ਦੀ ਮੰਨਦੇ ਸਨ ਬੱਚੇ। ਕਿਸੇ ਅਧਿਆਪਕ ਦੇ ਆਉਣ ਦੀ ਬਹੁਤ ਖੁਸ਼ੀ ਹੋ ਗਈ ਤੇ ਕਿਸੇ ਅਧਿਆਪਕ ਦੀ ਸਭ ਤੋਂ ਪਹਿਲੇ ਆਰੰਭ ਦੇ ਵਿੱਚ ਦਿਨ ਦੇ ਅੰਦਰ ਦੇਖਣਾ ਵੀ ਉਹ ਟੀਚਰ ਆਈ ਹੈ ਜਾਂ ਨਹੀਂ ਆਈ ਹੈ, ਕਿਉਂਕਿ ਡਰ ਬਹੁਤ ਸੀ, ਖੌਫ ਬਹੁਤ ਸੀ ਉਹਦਾ। ਜਿਸ ਦਿਨ ਛੁੱਟੀ ਹੋਵੇ ਬੱਚਿਆਂ ਦੇ ਮੂੰਹ ਖਿੜ ਜਾਂਦੇ ਸਨ, ਖੁਸ਼ ਹੋ ਜਾਂਦੇ ਸਨ ਵੀ ਅੱਜ ਇਹ ਅਧਿਆਪਕ ਨਹੀਂ ਆਇਆ। ਅੱਛਾ, ਕਈ ਅਧਿਆਪਕ ਇਹੋ ਜਿਹੇ ਸਨ ਵੀ ਜਦੋਂ ਉਹ ਨਾ ਆਉਣ ਬੱਚੇ ਉਹਨਾਂ ਨੂੰ ਮਿਸ ਕਰਦੇ ਸਨ। ਹੁਣ ਪੜ੍ਹਾ ਦੋਵੇਂ ਰਹੇ ਨੇ, ਇੱਕ ਪਿਆਰ ਨਾਲ ਤੇ ਇੱਕ ਦੂਜੇ ਤਰੀਕੇ। ਹੁਣ ਜਿਹੜਾ ਰੱਬ ਨਿਰੰਕਾਰ ਸਾਨੂੰ ਆਪਣੇ ਭੈ ਵਿੱਚ ਰੱਖ ਰਿਹਾ ਹੈ, ਸਭ ਕੁਝ ਸਗਲਿਆਂ ਭਉ ਲਿਖਿਆ ਸਿਰਲੇਖ, ਉਹ ਡਰ ਦਾ ਮਤਲਬ ਇੱਕ ਪਿਆਰ ਹੈ, ਇੱਕ ਨਿਯਮ ਹੈ ਉਸ ਡਰ ਦਾ ਮਤਲਬ। ਤੇ ਗੁਰੂ ਸਾਹਿਬ ਸਾਨੂੰ ਇਹ ਸਮਝਾ ਰਹੇ ਨੇ, ਕਿਉਂਕਿ ਜੇ ਇਸ ਸ਼ਬਦ ਵਿੱਚ ਜਿਵੇਂ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ, ਜਾਂ ਫਿਰ ਆਪਾਂ ਵਿਸਮਾਦ ਨਾਦ ਵਿਸਮਾਦ ਵੇਦ ਇਹ ਪੜ੍ਹ ਚੁੱਕੇ ਹਾਂ। ਜੇ ਗੁਰੂ ਸਾਹਿਬ ਕੁਦਰਤ ਦੀ ਕਿਤੋਂ ਵੀ ਗੱਲ ਕਰ ਰਹੇ ਨੇ, ਉਹ ਸਾਡੇ ਮਨੁੱਖ ਸਾਡੇ ਮਨਾਂ ਦੇ ਨਾਲ ਜੁੜੇ ਹੋਏ ਹਨ। ਉਹ ਵਿਚਾਰ, ਉਹ ਉਦਾਹਰਨਾਂ ਸਾਡੇ ਨਾਲ ਜੁੜੀਆਂ ਹੋਈਆਂ ਨੇ, ਇਹ ਅਸੀਂ ਧਿਆਨ ਰੱਖਣਾ ਹੈ। ਇਸ ਲਈ ਜੇ ਗੁਰੂ ਸਾਹਿਬ ਇੱਥੇ ਪਵਨ ਦੀ, ਧਰਤੀ ਦੀ, ਅਗਨ ਦੀ, ਆਕਾਸ਼ ਦੀ, ਇੰਦ ਬੱਦਲਾਂ ਦੀ ਉਦਾਹਰਣ ਦੇ ਰਹੇ ਨੇ ਵੀ ਸਭ ਕੁਝ ਭੈ 'ਚ ਹੈ, ਤੇ ਗੁਰੂ ਸਾਹਿਬ ਸਾਨੂੰ ਕਹਿ ਰਹੇ ਨੇ ਵੀ ਬੰਦਿਆ ਤੂੰ ਵੀ ਭੈ 'ਚ ਚੱਲ। ਭੈ 'ਚ ਚੱਲਣ ਦਾ ਅਰਥ ਹੈ ਉਹਦੇ ਨਿਯਮ ਦੇ ਵਿੱਚ ਚੱਲ। ਆਪਾਂ ਅਕਸਰ ਸਾਂਝ ਪਾਉਂਦੇ ਵੀ ਗਾਵਣ ਤੁਧਨੋ ਪਵਨ ਪਾਣੀ ਬੈਸੰਤਰ। ਹੁਣ ਪਵਨ ਕਿਵੇਂ ਗਾ ਸਕਦੀ ਹੈ? ਉਹਨੂੰ ਕਿਹੜਾ ਰੱਬ ਦਾ ਨਾਮ ਪਵਨ ਕਹਿ ਕੇ ਗਾ ਰਹੀ ਹੈ? ਗਾਉਣ ਦਾ ਅਰਥ ਗੁਰਬਾਣੀ ਦੇ ਵਿੱਚ ਹਮੇਸ਼ਾ ਅਨੁਸਾਰੀ ਹੋਣਾ ਹੁੰਦਾ ਹੈ। ਗਾਵੋ ਪ੍ਰਭ ਕੀ ਬਾਣੀ, ਪ੍ਰਭੂ ਦੀ ਬਾਣੀ ਅਨੁਸਾਰੀ ਹੋ ਜਾਓ। ਆਪਾਂ ਅਕਸਰ ਕਿਸੇ ਨੂੰ ਕਹਿ ਦਿੰਦੇ ਹਾਂ ਵੀ ਗੱਲ ਤੇ ਤੂੰ ਬੋਲ ਰਿਹਾ ਪਰ ਤੇਰੇ ਵਿੱਚ ਕੋਈ ਹੋਰ ਗਾ ਰਿਹਾ ਹੈ, ਮਤਲਬ ਤੂੰ ਕਿਸੇ ਦੇ ਅਨੁਸਾਰੀ ਹੈ। ਇਸੇ ਤਰ੍ਹਾਂ ਜੇ ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਇਹ ਸਭ ਕੁਝ ਰੱਬ ਦੀ ਰਜ਼ਾ ਵਿੱਚ ਹੈ, ਕਿਉਂਕਿ ਰੱਬ ਨੂੰ ਗਾ ਰਹੇ ਹਨ। ਗਾਉਣ ਦਾ ਅਰਥ ਅਨੁਸਾਰੀ ਹੋ ਜਾਣਾ, ਸਭ ਕੁਝ ਉਹਦੇ ਭੈ ਦੇ ਵਿੱਚ ਹੈ। ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤ ਨਾ ਆਵਨ, ਨਾਨਕ ਕਿਆ ਵਿਚਾਰੇ। ਕੌਣ ਕੌਣ ਹੋਰ ਰਜ਼ਾ ਦੇ ਵਿੱਚ ਹੈ, ਕਿੱਡੀ ਲਿਸਟ ਤਿਆਰ ਕੀਤੀ ਜਾ ਸਕਦੀ ਹੈ, ਚੇਤਾ ਸ਼ਕਤੀ ਤੋਂ ਬਾਹਰ ਵੀ ਹੋ ਸਕਦਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ, ਭੈ ਵਿੱਚ ਪਵਨ ਵਹੈ ਸਦਵਾਉ, ਰੱਬ ਦੀ ਰਜ਼ਾ ਵਿੱਚ ਹੈ, ਭੈ ਦੇ ਵਿੱਚ ਹੈ, ਇਹ ਹਵਾ ਚੱਲ ਰਹੀ ਹੈ। ਰੱਬ ਦੇ ਨਿਯਮ ਵਿੱਚ ਹੋਣ ਕਰਕੇ ਹੀ ਹਵਾ ਕੋਈ ਵਿਤਕਰਾ ਨਹੀਂ ਕਰ ਰਹੀ। ਅੱਛਾ, ਜਿਹੜੇ ਦੇਸ਼ ਮੁਲਕ ਪਾਣੀ ਵਰਤਦੇ ਨੇ, ਧਰਤੀ ਵਰਤਦੇ ਨੇ, ਹੈ ਤੇ ਇਹ ਵੀ ਰੱਬ ਦੀ ਹੈ, ਪਰ ਇਹਦੇ ਉੱਤੇ ਕੋਈ ਨਿਸ਼ਾਨ ਚਿੰਨ੍ਹ ਮਿੱਥ ਕੇ ਮਨੁੱਖ ਕਾਬਜ ਹੋ ਕੇ ਬੈਠ ਗਿਆ ਹੈ। ਪਾਣੀ ਦੀ ਇੱਕ ਸੀਮਤ ਇਹਨੇ ਲਕੀਰ ਖਿੱਚ ਲਈ ਵੀ ਇੰਨਾ ਪਾਣੀ ਮੇਰਾ ਹੈ, ਇਹ ਦੂਜੇ ਦੇਸ਼ ਦਾ ਹੈ। ਧਰਤੀ ਦੇ ਉੱਤੇ ਲਕੀਰ ਖਿੱਚਦੀ ਵੀ ਇਹ ਹਿੱਸਾ ਮੇਰੇ ਦੇਸ਼ ਦਾ ਤੇ ਦੂਜਾ ਹਿੱਸਾ ਦੂਜੇ ਦੇਸ਼ ਦਾ। ਪਰ ਹਵਾ ਦੇ ਉੱਤੇ ਕੋਈ ਲਕੀਰ ਨਹੀਂ ਖਿੱਚੀ ਜਾ ਸਕਦੀ। ਹਵਾ ਕਿਸੇ ਦੇਸ਼ ਤੋਂ ਕਿਸੇ ਦੇਸ਼ ਤੱਕ ਜਾ ਸਕਦੀ ਹੈ, ਕੋਈ ਪਾਬੰਦੀ ਨਹੀਂ।
ਭੈ ਵਿਚ ਪਵਨ ਵਹੈ ਸਦਵਾਉ। ਸਦਵਾਉ ਦਾ ਅਰਥ ਹੈ ਸਦਾ ਹੀ ਵਗ ਰਹੀ ਹੈ, ਕਦੇ ਛੁੱਟੀ ਤੇ ਨਹੀਂ ਹੈ, ਕਿਸੇ ਗਰੀਬ ਕਿਸੇ ਅਮੀਰ ਦੇ ਵਿਤਕਰੇ ਦੇ ਵਿੱਚ ਨਹੀਂ ਹੈ, ਇਹ ਲਗਾਤਾਰ ਚੱਲ ਰਹੀ ਹੈ। ਕਿਉਂਕਿ ਹਵਾ ਨੂੰ ਵੀ ਪਤਾ ਹੈ ਵੀ ਮੈਂ ਮਨੁੱਖ ਦੀ ਸੇਵਾ ਵਿੱਚ ਲੱਗੀ ਹੋਈ ਹਾਂ। ਹਵਾ ਨੂੰ ਵੀ ਪਤਾ ਹੈ ਵੀ ਮੇਰੇ ਦੁਆਰਾ ਹੀ ਮਨੁੱਖ ਦੀ ਜ਼ਿੰਦਗੀ ਹੈ। ਹਵਾ ਇੱਕ ਤਰੀਕੇ ਸੇਵਾ 'ਚ ਹੀ ਲੱਗੀ ਹੈ, ਡਿਊਟੀ 'ਚ ਹੀ ਲੱਗੀ ਹੈ, ਪਰਉਪਕਾਰ ਹੀ ਕਰ ਰਹੀ ਹੈ। ਹਵਾ ਦਾ ਸੰਬੰਧ ਤੇ ਸਾਡੇ ਨਾਲ ਹੈ ਨਾ। ਗੁਰੂ ਸਾਹਿਬ ਕਹਿੰਦੇ ਉਹ ਭੈ 'ਚ ਹੈ ਜਿਹਦੀ ਡਿਊਟੀ ਲੱਗੀ ਤੇਰੇ ਲਈ, ਉਹ ਭੈ 'ਚ ਹੈ ਤੇ ਤੂੰ ਉਸ ਲਾਹੇ ਨੂੰ ਲੈ ਕੇ ਉਸ ਸਹੂਲਤ ਨੂੰ ਮੰਨ ਕੇ ਭੈ ਵਿੱਚ ਨਹੀਂ ਹੈ। ਭੈ ਵਿੱਚ ਪਵਨ ਵਹੈ ਸਦਵਾਉ, ਭੈ ਵਿੱਚ ਚੱਲੈ ਲੱਖ ਦਰਿਆਉ। ਲੱਖਾਂ ਹੀ ਦਰਿਆ, ਚਾਹੇ ਉਹ ਜ਼ਿੰਦਗੀ ਰੂਪੀ ਦਰਿਆ ਨੇ, ਚਾਹੇ ਉਹ ਪਾਣੀ ਰੂਪੀ ਦਰਿਆ ਨੇ, ਉਹਦੇ ਭੈ ਵਿੱਚ ਹਨ। ਭੈ ਵਿੱਚ ਅਗਨ ਕੱਢੈ ਵੇਗਾਰ। ਅੱਗ ਵੀ ਜਿਹੜੀ ਹੈ ਬਿਨਾਂ ਕਿਸੇ ਸਵਾਰਥ ਤੋਂ, ਵਿਗਾਰ, ਵਿਗਾਰ ਦਾ ਅਰਥ ਹੀ ਹੋ ਗਿਆ, ਕਿਉਂਕਿ ਅੱਗ ਨੂੰ ਥੋੜ੍ਹਾ ਕੋਈ ਸਵਾਰਥ ਹੈ। ਜੇ ਉਹ ਰੱਬ ਦੇ ਭੈ ਵਿੱਚ ਚੱਲ ਰਹੀ ਹੈ, ਕਿੰਨਾ ਕੁਝ ਅੱਗ ਤੋਂ ਸਾਜਿਆ ਜਾ ਰਿਹਾ ਹੈ, ਕਿੰਨਾ ਕੁਝ ਮਨੁੱਖ ਦਾ ਰੁਜ਼ਗਾਰ ਅੱਗ ਦੇ ਨਾਲ ਜੁੜਿਆ ਹੋਇਆ ਹੈ। ਇਹ ਮਨੁੱਖ ਦੇ ਲਈ ਹੀ ਤੇ ਬਣਾਈ ਗਈ। ਗੁਰੂ ਸਾਹਿਬ ਕਹਿੰਦੇ ਭੈ ਦੇ ਵਿੱਚ ਹੈ, ਇਹ ਰਜ਼ਾ ਦੇ ਵਿੱਚ ਹੈ। ਭੈ ਵਿੱਚ ਅਗਨ ਕੱਢੈ ਵਿਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਉਹਦੇ ਭੈ ਦੇ ਵਿੱਚ ਹੀ ਧਰਤੀ ਬੜੇ ਭਾਰ ਨੂੰ ਸਹਿ ਰਹੀ ਹੈ। ਜਿਹੜੀ ਧਰਤੀ ਹੈ ਇਹਦੇ ਉੱਤੇ ਕਿੰਨਾ ਹੀ ਭਾਰ ਹੈ, ਕੋਈ ਅੰਦਾਜ਼ਾ ਹੀ ਨਹੀਂ ਲਾ ਜਾ ਲਾਇਆ ਜਾ ਸਕਦਾ। ਕੁਝ ਚੀਜ਼ਾਂ ਬੜੇ ਧਿਆਨ ਨਾਲ ਆਪਾਂ ਸਮਝੀਏ। ਕਈ ਚੀਜ਼ਾਂ ਦੀ ਮੌਜੂਦਗੀ ਸਾਨੂੰ ਭਾਰ ਲੱਗਣ ਲੱਗ ਜਾਂਦੀ ਹੈ ਜਦੋਂ ਉਹ ਨਿਯਮ ਤੋਂ ਬਾਹਰ ਹੋ ਜਾਵੇ। ਕਈ ਚੀਜ਼ਾਂ ਦੀ ਗੈਰ ਮੌਜੂਦਗੀ ਸਾਨੂੰ ਫੀਲ ਕਰਾਉਂਦੀ ਹੈ ਕਿ ਉਹ ਇੱਥੋਂ ਗੈਰ ਹਾਜ਼ਰ ਕਿਉਂ ਹੈ, ਉਹ ਹੋਣਾ ਚਾਹੀਦਾ ਹੈ, ਕਿਉਂਕਿ ਉਹਦੀ ਗੈਰ ਹਾਜ਼ਰੀ ਵਿੱਚ ਵੀ ਨਿਯਮ ਨਹੀਂ ਹੈ। ਕਿਸੇ ਦਾ ਇੱਥੇ ਹੋਣਾ ਸਾਡੀ ਖੁਸ਼ ਤਬੀਅਤ ਹੋ ਜਾਂਦੀ ਹੈ, ਕਿਸੇ ਦਾ ਸਾਡੇ ਕੋਲੋਂ ਗੈਰ ਹਾਜ਼ਰ ਹੋ ਜਾਣਾ ਸਾਨੂੰ ਖੁਸ਼ੀ ਦੇ ਜਾਂਦਾ ਹੈ। ਇਸੇ ਤਰ੍ਹਾਂ ਮਨੁੱਖ ਹਨ, ਜਿਹੜਾ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਨਾ, ਨਾ ਤਿਸ ਭਾਰੇ ਪਰਬਤਾਂ ਸਮਾਨ ਖਹੰਦੇ, ਨਾ ਤਿਸ ਭਾਰੇ ਕੋਟ ਗੜ੍ਹ ਘਰ ਬਾਰ ਦਸੰਦੇ, ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ, ਨਾ ਤਿਸ ਭਾਰੇ ਜੀ ਜੰਤ ਅਣਗਣਤ ਫਿਰੰਤੇ, ਨਾ ਤਿਸ ਭਾਰੇ ਸਾਇਰਾਂ ਨਦਬਾਹ ਵਹੰਦੇ। ਨਦੀਆਂ ਵਗ ਰਹੀਆਂ ਨੇ, ਏਡੇ ਵੱਡੇ ਵੱਡੇ ਦਰਖਤ ਬਨਸਪਤੀ ਖੜੀ ਹੈ, ਪਹਾੜ ਖੜੇ ਨੇ, ਜਾਨਵਰ ਜੀਵ ਨੇ, ਕਰੋੜਾਂ ਹੀ ਕਿੰਨੇ ਘਰ ਨੇ, ਕਿਲ੍ਹੇ ਨੇ, ਧਰਤੀ ਦੇ ਉੱਤੇ ਹੀ ਨੇ, ਪਰ ਧਰਤੀ ਕਹਿੰਦੀ ਮੈਨੂੰ ਭਾਰ ਨਹੀਂ ਲੱਗਦਾ। ਭਾਰ ਕਿਹਦਾ ਲੱਗਦਾ? ਭਾਰੇ ਭੂਈ ਅਕਿਰਤ ਘਣ ਮੰਦੇ ਹੂੰ ਮੰਦੇ। ਅੱਛਾ, ਬੰਦੇ ਦਾ ਹੁਣ ਪਹਾੜਾਂ ਦੇ ਮੁਕਾਬਲੇ ਤੇ ਕੋਈ ਭਾਰ ਜ਼ਿਆਦਾ ਨਹੀਂ, ਪਰ ਜਦੋਂ ਬੰਦਾ ਨਿਯਮ ਤੋਂ ਬਾਹਰ ਹੋ ਗਿਆ, ਇਹ ਵੀ ਧਰਤੀ ਦੇ ਉੱਤੇ ਭਾਰ ਹੋ ਗਿਆ ਹੈ। ਭਾਰ ਆਕਾਰ ਦਾ ਨਹੀਂ ਹੁੰਦਾ, ਭਾਰ ਬੰਦੇ ਦੇ ਰਹਿਣ ਸਹਿਣ ਦੇ ਢੰਗ ਦਾ ਹੁੰਦਾ ਹੈ। ਕਈ ਵਾਰ ਬਹੁਤ ਜਣੇ ਇਕੱਠੇ ਰਹਿੰਦੇ ਨੇ, ਤਾਲਮੇਲ ਹੈ, ਪਿਆਰ ਹੈ। ਜਿਵੇਂ ਆਪਾਂ ਪਹਿਲਾਂ ਪਰਿਵਾਰਾਂ ਦੀ ਗੱਲ ਕਰ ਸਕਦੇ ਹਾਂ, ਤਾ ਤਾਏ ਚਾਚੇ, ਉਹਨਾਂ ਦੇ ਬੱਚੇ, ਭੈਣ ਭਰਾ, ਕਿੰਨੇ ਕਿੰਨੇ ਮੈਂਬਰ ਹੁੰਦੇ ਸਨ, ਇਕੱਠੇ ਰਹਿੰਦੇ ਸਨ, ਚੁੱਲ੍ਹਾ ਇੱਕ ਹੁੰਦਾ ਸੀ। ਅੱਜ ਘਰ ਛੋਟੇ ਨੇ ਤੇ ਸਭ ਅਲੱਗ-ਅਲੱਗ ਹਨ, ਕੁਝ ਨਾ ਕੁਝ ਰੌਲਾ, ਝਗੜਾ, ਈਰਖਾ, ਤਾਤ, ਸਾੜਾ ਇਹ ਚੱਲਦਾ ਹੀ ਰਹਿੰਦਾ ਹੈ। ਉਹ ਭਾਰ ਹੋ ਗਿਆ, ਹਰ ਇੱਕ ਚੀਜ਼ ਉਹਨਾਂ ਨੂੰ ਭਾਰੀ ਲੱਗਦੀ ਹੈ। ਕਿੱਥੇ ਕਿੰਨੇ ਜਣਿਆਂ ਦਾ ਪ੍ਰਸ਼ਾਦਾ, ਜਿਵੇਂ ਕੋਈ ਖੁੱਲ੍ਹਾ ਲੰਗਰ ਚੱਲ ਰਿਹਾ ਹੋਵੇ ਘਰ ਦੇ ਵਿੱਚ, ਤੇ ਕਿੱਥੇ ਹੁਣ ਪੁੱਛ ਕੇ ਬਣਾਇਆ ਜਾਂਦਾ ਵੀ ਕਿੰਨੇ ਪ੍ਰਸ਼ਾਦੇ, ਦੋ ਦੋ ਹੀ ਬਣਨੇ ਆ, ਤੀਜਾ ਨਹੀਂ ਬਣਨਾ। ਤੀਜਾ ਮੰਗ ਕੇ ਵਿਖਾਓ, ਕਿਉਂਕਿ ਕਿਹਾ ਦੋ ਸੀ, ਇਹ ਮਾਹੌਲ ਬਣ ਗਿਆ। ਫਿਰ ਇਹ ਤੇ ਭਾਰ ਹੀ ਹੋ ਗਿਆ। ਇੱਕ ਅਸੀਂ ਜੋ ਚੀਜ਼ਾਂ ਸਹੇੜ ਲਈਆਂ, ਉਹਦੇ ਵਿੱਚ ਸਹੂਲਤਾਂ ਵਿੱਚ ਰਹਿ ਕੇ ਵੀ ਅਸੀਂ ਇੱਕ ਦੂਜੇ ਦੇ ਉੱਤੇ ਭਾਰੀ ਹੋ ਗਏ। ਇਹਦਾ ਮਤਲਬ ਭਾਰ ਆਕਾਰ ਦਾ ਨਹੀਂ ਹੁੰਦਾ। ਧਰਤੀ ਕਹਿੰਦੀ ਮੈਨੂੰ ਭਾਰ ਜੀਵ ਜੰਤਾ ਦਾ ਨਹੀਂ ਲੱਗਦਾ, ਪਹਾੜਾਂ ਦਾ ਨਹੀਂ ਲੱਗਦਾ, ਭਾਰ ਤੇ ਬੰਦੇ ਦਾ ਲੱਗਦਾ ਹੈ, ਕਿਉਂਕਿ ਇਹ ਨਾਸ਼ੁਕਰਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਭੈ ਵਿੱਚ ਧਰਤੀ ਦੱਬੀ ਭਾਰ। ਧਰਤੀ ਭਾਰ ਨੂੰ ਸਹਿ ਰਹੀ ਹੈ, ਨਿਯਮ ਦੇ ਵਿੱਚ ਹੈ, ਉਹਨੂੰ ਭਾਰ ਨਹੀਂ ਲੱਗ ਰਿਹਾ, ਕਿਉਂਕਿ ਉਹ ਇੱਕ ਨਿਯਮ ਨੂੰ ਮੰਨ ਰਹੀ ਹੈ। ਤੇ ਜਿੰਨੀ ਵੀ ਇਹ ਆਪਾਂ ਉਦਾਹਰਨਾਂ ਸਾਂਝੀਆਂ ਕਰ ਰਹੇ ਹਾਂ, ਪਵਨ ਦੀ, ਲੱਖ ਦਰਿਆਓ ਦੀ, ਅਗਨ ਦੀ, ਧਰਤੀ ਦੀ, ਇਹ ਕੋਈ ਇੱਕ ਦੂਜੇ ਦੇ ਲਈ ਅੜਚਨ ਵੀ ਨਹੀਂ ਬਣ ਰਹੀ, ਆਪੋ ਆਪਣੀ ਡਿਊਟੀ ਨਿਭਾ ਰਹੇ ਹਨ। ਅੱਗ, ਹਵਾ, ਧਰਤੀ, ਪਾਣੀ, ਜੋ ਆਪੋ ਆਪਣੀ ਡਿਊਟੀ ਆ ਉਹ ਨਿਭਾ ਰਹੇ ਨੇ, ਕਿਸੇ ਲਈ ਅੜਚਨ ਵੀ ਨਹੀਂ ਬਣ ਰਹੀ, ਕਿਸੇ ਲਈ ਰੁਕਾਵਟ ਵੀ ਨਹੀਂ ਬਣ ਰਹੀ। ਕਿਉਂ? ਕਿਉਂਕਿ ਨਿਯਮ ਹੈ। ਭੈ ਵਿੱਚ ਇੰਦ ਫਿਰੈ ਸਿਰ ਭਾਰ, ਜਿਹੜਾ ਸਾਡੇ ਸਿਰ ਤੇ ਉੱਤੇ ਇੰਦਰ ਹੈ, ਮਤਲਬ ਬੱਦਲ ਹੈ, ਇਹ ਵੀ ਰਜ਼ਾ ਦੇ ਵਿੱਚ ਹੈ। ਅੱਛਾ, ਬੱਦਲ ਹੋਂਦ ਵਿੱਚ ਦਰਿਆ ਦੀ ਧਰਤੀ ਦੇ ਪਾਣੀ ਤੋਂ ਹੀ ਹੋਇਆ ਹੈ। ਦਰਿਆ ਦੇ ਪਾਣੀ, ਹੋਰ ਧਰਤੀ ਤੇ ਮੌਜੂਦ ਪਾਣੀ ਭਾਫ ਰੂਪ ਵਿੱਚ ਬੱਦਲ ਬਣੇ ਹਨ। ਬੰਦਾ ਧਰਤੀ ਤੇ ਜਮ੍ਹਾਂ ਹੋਏ ਪਾਣੀ ਦੇ ਉੱਤੇ ਕਬਜ਼ਾ ਕਰਕੇ ਆਪਣਾ ਹੱਕ ਜਤਾ ਦਿੰਦਾ ਹੈ, ਪਰ ਬੱਦਲਾਂ ਦੇ ਉੱਤੇ ਹੱਕ ਨਹੀਂ ਜਤਾ ਸਕਦਾ।
ਮੀਂਹ ਪਿਆ ਪਰਮੇਸ਼ਰ ਪਾਇਆ। ਅਸਲ ਦੇ ਵਿੱਚ ਜਿਹੜੀ ਇਹ ਗੱਲ ਚੱਲ ਰਹੀ ਹੈ ਨਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਸਾਨੂੰ ਇਹ ਵਿਚਾਰ ਸਮਝਾ ਰਹੀ ਹੈ ਵੀ ਵੀ ਸਭ ਕੁਝ ਉਹਦੀ ਰਜ਼ਾ ਦੇ ਵਿੱਚ ਹੈ, ਤੇਰੇ ਲਈ ਸਭ ਕੁਝ ਰੱਖਿਆ ਹੋਇਆ ਹੈ। ਤੂੰ ਕਿਸੇ ਵੀ ਚੀਜ਼ ਉੱਤੇ ਕਾਬਜ ਹੋ ਕੇ ਹੰਕਾਰੀ ਤੇ ਨਹੀਂ ਬਣ ਗਿਆ। ਇਤਿਹਾਸ ਵਿੱਚੋਂ ਆਪਾਂ ਅਕਸਰ ਸਮਝਣ ਦਾ ਯਤਨ ਕਰਦੇ ਹਾਂ, ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ ਪਾਣੀ ਦੇ ਸੋਮੇ ਦੇ ਉੱਤੇ ਕਾਬਜ ਹੋ ਗਿਆ ਵਲੀ ਕੰਧਾਰੀ। ਵਲੀ ਕੰਧਾਰੀ ਕੋਈ ਲੋੜਵੰਦ ਪਿਆਸਾ ਹੋਵੇ ਉਹਨੂੰ ਵੀ ਮਨਾ ਕਰ ਰਿਹਾ ਹੈ, ਜੋ ਧਰਮ ਦਾ ਪ੍ਰਚਾਰ ਕਰ ਉਹਨਾਂ ਨੂੰ ਵੀ ਮਨਾ। ਤੇ ਇੱਕ ਪਾਣੀ ਦੀ ਮਿਸਾਲ ਇਤਿਹਾਸ ਇਤਿਹਾਸ ਵਿੱਚੋਂ ਆਉਂਦੀ ਹੈ, ਭਾਈ ਕਨ੍ਹਈਆ ਜੀ। ਉਹਨਾਂ ਆਪਣਿਆਂ ਨੂੰ ਤੇ ਪਿਲਾਣਾ ਹੀ ਪਿਲਾਣਾ ਹੈ, ਜ਼ਖਮੀਆਂ ਨੂੰ ਤੇ ਪਿਲਾਣਾ ਹੀ ਪਿਲਾਣਾ ਹੈ, ਧਰਮੀਆਂ ਨੂੰ ਤੇ ਪਿਲਾਣਾ ਹੀ ਪਿਲਾਣਾ ਹੈ, ਪਰ ਜਿਹੜੇ ਆਪਣੇ ਧਰਮੀਆਂ ਦੇ ਵਿਰੋਧ ਵਿੱਚ ਖੜੇ ਸਨ ਉਹਨਾਂ ਨੂੰ ਵੀ ਪਿਲਾਇਆ ਜਾ ਰਿਹਾ ਹੈ। ਹੈ ਪਾਣੀ, ਪਰ ਮਨੁੱਖ ਉਹਨੂੰ ਕਿਵੇਂ ਵਰਤ ਰਿਹਾ ਹੈ। ਮਹਾਰਾਜ ਕਹਿੰਦੇ ਭੈ ਵਿੱਚ ਇੰਦ ਫਿਰੈ ਸਿਰ ਭਾਰ, ਇਹ ਸਭ ਕੁਝ ਉਹਦੀ ਰਜ਼ਾ ਦੇ ਵਿੱਚ ਹੈ। ਭੈ ਵਿੱਚ ਰਾਜਾ ਧਰਮ ਦੁਆਰ। ਸਤਿਗੁਰੂ ਕਹਿੰਦੇ ਰੱਬ ਨੇ ਇੱਕ ਧਰਮ ਬਣਾ ਦਿੱਤਾ ਜਿਹੜਾ ਸਭਨਾਂ ਦੇ ਅੰਦਰ ਹੈ। ਸਾਡੇ ਅੰਦਰ ਦੀ ਇੱਕ ਪੁਕਾਰ ਹੈ ਨਾ, ਇਹ ਵੀ ਅਸੀਂ ਧਿਆਨ ਰੱਖੀਏ ਵੀ ਅਸੀਂ ਸੋਚਦੇ ਹਾਂ ਵੀ ਮੈਂ ਦੂਜੇ ਨੂੰ, ਤੀਜੇ ਨੂੰ, ਚੌਥੇ ਨੂੰ ਕਿੱਡਾ ਮੇਰੇ ਕੋਲ ਤਜਰਬਾ ਹੋ ਗਿਆ, ਮੈਂ ਕਿੰਨੇ ਜਣੇ ਨੂੰ ਭੁਲੇਖੇ ਵਿੱਚ ਰੱਖ ਦਿੰਦਾ। ਇੱਕ ਵਿਦਵਾਨ ਕਹਿੰਦਾ ਜੀ ਬੰਦਾ ਸਭ ਤੋਂ ਵੱਧ ਭੁਲੇਖੇ ਦੇ ਵਿੱਚ ਆਪਣੇ ਆਪ ਨੂੰ ਰੱਖਦਾ ਹੈ, ਸਭ ਤੋਂ ਵੱਧ। ਸਾਡੀ ਕਿਤੇ ਨਿਗਾਹ ਵੱਜ ਜਾਂਦੀ ਹੈ ਵੀ ਇਹ ਚੀਜ਼ ਇੱਥੇ ਪਈ ਹੈ, ਗਲਤ ਹੈ। ਕਿਹਨੂੰ ਪਤਾ ਲੱਗਿਆ? ਸਾਡੇ ਅੰਦਰ ਨੂੰ, ਸਾਡੀ ਨਿਗਾਹ ਦੇ ਦੁਆਰਾ ਇਹ ਚੀਜ਼ ਇੱਥੇ ਵੀ ਇਹ ਗਲਤ ਹੈ, ਪਤਾ ਲੱਗ ਗਿਆ। ਤੇ ਅਸੀਂ ਭੁਲੇਖੇ ਵਿੱਚ ਅਸੀਂ ਆਪਣੇ ਆਪ ਨੂੰ ਰੱਖਾਂਗੇ, ਇਗਨੋਰ ਕਰ ਦਿਆਂਗੇ, ਮੈਂ ਠੀਕ ਜਗ੍ਹਾ ਨਹੀਂ ਰੱਖਣੀ, ਮੈਂ ਚੁੱਕਣੀ ਨਹੀਂ। ਮਤਲਬ ਆਪਣੇ ਆਪ ਨੂੰ ਹੀ ਬੰਦਾ ਭੁਲੇਖੇ 'ਚ ਰੱਖ ਰਿਹਾ ਹੈ। ਸਭ ਤੋਂ ਵੱਧ ਭੁਲੇਖੇ ਦੇ ਵਿੱਚ ਬੰਦਾ ਆਪਣੇ ਆਪ ਨੂੰ ਰੱਖ ਰਿਹਾ ਹੈ। ਸਭ ਤੋਂ ਵੱਧ ਬੰਦਾ ਹਨੇਰੇ ਦੇ ਵਿੱਚ ਆਪਣੇ ਆਪ ਨੂੰ ਰੱਖ ਰਿਹਾ ਹੈ। ਇਹ ਤੇ ਭੁਲੇਖਾ ਹੀ ਹੈ ਵੀ ਮੈਂ ਫਲਾਣਿਆਂ ਨੂੰ ਝੂਠ ਬੋਲ ਕੇ ਉਹਨਾਂ ਨੂੰ ਮੈਂ ਇੰਨਾ ਨੁਕਸਾਨ ਪਹੁੰਚਾ ਤਾ, ਆਪਣਾ ਫਾਇਦਾ ਲੈ ਲਿਆ। ਬੰਦਾ ਸਭ ਤੋਂ ਵੱਧ ਨੁਕਸਾਨ ਆਪਣੇ ਆਪ ਦਾ ਹੀ ਕਰ ਰਿਹਾ। ਪਤਾ ਸਭ ਕੁਝ ਹੈ, ਜਿਹੜਾ ਪਤਾ ਸਭ ਕੁਝ ਹੈ ਉਹਨੂੰ ਗੁਰੂ ਸਾਹਿਬ ਨੇ ਕਿਹਾ ਮਨ ਤੂੰ ਜੋਤ ਸਰੂਪ ਹੈ।
ਉਹਨੂੰ ਉਜਾਗਰ ਕਰ, ਆਪਣੇ ਭਰਮ ਭੁਲੇਖੇ ਅਗਿਆਨਤਾ ਦੇ ਉੱਤੇ ਉਹਦੀ ਜੋਤ ਸਰੂਪ ਦੀ ਰੋਸ਼ਨੀ ਮਾਰ, ਜਿਹੜਾ ਤੇਰੇ ਅੰਦਰ ਧਰਮ ਬੈਠਾ ਹੈ। ਹੈ ਤੇ ਹੈ, ਪਰ ਤੂੰ ਪਰਦਾ ਪਾ ਕੇ ਬੈਠਾ ਹੈ। ਮਹਾਰਾਜ ਕਹਿੰਦੇ ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਇਹ ਵੀ ਆਪਣੀ ਡਿਊਟੀ ਨਿਭਾ ਰਹੇ ਨੇ ਰੱਬ ਦੀ ਰਜ਼ਾ ਦੇ ਵਿੱਚ। ਸੂਰਜ ਤੇ ਚੰਦਰਮਾ ਕਿੰਨਾ ਤੇਜ ਪ੍ਰਤਾਪ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕਿੱਡੀ ਕੀਮਤੀ ਗੱਲ ਕਹੀ, ਦੋਏ ਦੀਵੇ ਚੌਦਾਂ ਹਟਨਾਲੇ, ਜੇਤੇ ਜੀ ਤੇਤੇ ਵਣਜਾਰੇ। ਵੀ ਸੂਰਜ ਚੰਦਰਮਾ ਤੇ ਇੱਕ ਦੀਵੇ ਦੀ ਨਿਆਈ ਨੇ, ਇਹ ਸੰਸਾਰ ਰੂਪੀ ਹੱਟੀ ਖੁੱਲ੍ਹ ਜਾਂਦੀ ਹੈ ਇਹਨਾਂ ਦੀ ਮੌਜੂਦਗੀ ਦੇ ਵਿੱਚ। ਸਾਰਾ ਸੰਸਾਰ ਹੀ ਧੰਦੇ ਤੇ ਲੱਗਿਆ ਹੋਇਆ ਹੈ। ਰੱਬ ਨੇ ਇੱਕ ਖੇਡ ਬਣਾ ਦਿੱਤੀ, ਨਿਯਮ ਬਣਾ ਦਿੱਤਾ, ਸਿੱਧੀ ਖੁਰਾਕ ਮਨੁੱਖ ਤੱਕ ਨਹੀਂ ਪਹੁੰਚਾਈ, ਮਨੁੱਖ ਨੂੰ ਖੁਰਾਕ ਦੇ ਲਈ ਕਾਰੇ ਲਾ ਦਿੱਤਾ, ਜਗ ਧੰਦੜੇ ਲਾਇਆ, ਕੰਮੇ ਲਾ ਦਿੱਤਾ। ਹੈ ਮੌਜੂਦਗੀ ਖੁਰਾਕ ਦੀ ਦੁਨੀਆ ਵਿੱਚ ਹੀ, ਕੁਦਰਤ ਵਿੱਚ ਹੀ, ਧਰਤੀ ਵਿੱਚ ਹੀ, ਪਰ ਉਹਨੂੰ ਪ੍ਰੋਸੈਸ ਦੇ ਵਿੱਚ ਪਾ ਦਿੱਤਾ, ਜਗ ਧੰਦੇ ਲਾਇਆ, ਕਿਉਂਕਿ ਰੱਬ ਆਪ ਕਿਰਤੀ ਹੈ। ਜਿਹੜਾ ਰੱਬ ਚੁਰਾਸੀ ਲੱਖ ਜੋਨ ਪਾਈ ਰਿਜ਼ਕ ਦਿਆ ਸਭਹੂ ਕੋ ਤਦਕਾ, ਰੱਬ ਆਪ ਕਿਰਤ ਕਰ ਰਿਹਾ ਹੈ, ਉਹ ਕਿਰਤੀ ਹੈ। ਜਿੱਥੇ ਉਹ ਰੱਬ ਕਿਰਤੀ ਹੈ, ਉਹਨੇ ਮਨੁੱਖ ਨੂੰ ਵੀ ਕੰਮੇ ਲਾ ਦਿੱਤਾ, ਕਿਰਤ ਲਾ ਦਿੱਤਾ। ਕੋਈ ਵੀ ਚੀਜ਼ ਬੈਠਿਆਂ ਬਿਠਾਇਆਂ ਨਹੀਂ ਪ੍ਰਾਪਤ ਹੋਣੀ, ਉਹਦੇ ਲਈ ਤੈਨੂੰ ਵਸੀਲਾ ਕਰਨਾ ਪੈਣਾ। ਕਿੰਨੀਆਂ ਕਾਢਾਂ ਸਾਡੇ ਸੰਸਾਰ ਵਿੱਚ ਆ ਚੁੱਕੀਆਂ ਨੇ, ਉਹ ਪਹਿਲਾਂ ਹੁੰਦੀਆਂ ਸਨ, ਨਹੀਂ ਹੁੰਦੀਆਂ ਸਨ। ਅੱਛਾ, ਹੋਰ ਬਹੁਤ ਕੁਝ ਕੁਦਰਤ 'ਚ ਪਿਆ ਹੈ, ਜਿਵੇਂ ਜਿਵੇਂ ਬੰਦਾ ਆਪਣਾ ਦਿਮਾਗ ਵਿਕਸਿਤ ਕਰਦਾ ਜਾਏਗਾ ਉਹ ਲੱਭਦਾ ਜਾਏਗਾ। ਕਦੋਂ ਤੱਕ ਦਾ ਇਹ ਚੱਲਦਾ ਰਹੇਗਾ? ਇਹਦਾ ਮਤਲਬ ਰੱਬ ਨੇ ਵੀ ਮਨੁੱਖ ਨੂੰ ਧੰਦੇ ਲਾ ਦਿੱਤਾ, ਕੰਮੇ ਲਾ ਦਿੱਤਾ ਵੀ ਜਿੰਨਾ ਤੂੰ ਖੋਜੇਗਾ, ਪੜ੍ਹੇਗਾ, ਪੜਚੋਲੇਗਾ, ਗਿਆਨਵਾਨ ਹੋਏਗਾ, ਉਨਾ ਤੂੰ ਜ਼ਿੰਦਗੀ ਨੂੰ ਸੌਖਾ ਕਰਦਾ ਜਾਏਗਾ। ਮਹਾਰਾਜ ਕਹਿੰਦੇ ਭੈ ਵਿੱਚ ਸੂਰਜ, ਭੈ ਵਿੱਚ ਚੰਦ। ਅੱਛਾ, ਸਭ ਕੁਝ ਨਿਯਮ ਦੇ ਵਿੱਚ ਹੈ। ਬੇਨਤੀ ਹੈ, ਕਿੰਨੇ ਕਿੰਨੇ ਸਾਲ ਪਹਿਲਾਂ ਅਸੀਂ ਇਹ ਚੀਜ਼ ਨੂੰ ਪਤਾ ਕਰ ਲੈਂਦੇ ਹਾਂ ਵੀ ਧਰਤੀ ਸੂਰਜ ਵਿੱਚ ਵਿਚਕਾਰ ਕੀ ਆ ਰਿਹਾ ਹੈ, ਸੂਰਜ ਦੀਆਂ ਕਿਰਨਾਂ ਧਰਤੀ ਤੱਕ ਪਹੁੰਚਣ ਦੇ ਵਿੱਚ ਕਿੰਨਾ ਸਮਾਂ ਲਾਉਂਦੀਆਂ ਹਨ, ਧਰਤੀ ਕਿੰਨੀ ਤੇਜ਼ ਗਤੀ ਨਾਲ ਚੱਕਰ ਲਾ ਰਹੀ ਹੈ। ਇਹ ਸਾਰਾ ਕੁਝ ਮਨੁੱਖ ਨੇ ਕੈਚ ਕੀਤਾ, ਪਕੜ ਕੇ ਖੋਜ ਵਿੱਚ ਲਿਆਉਂਦਾ ਨਾ, ਇਹਦਾ ਮਤਲਬ ਇਹ ਨਿਯਮ ਦੇ ਵਿੱਚ ਚੱਲ ਰਹੀ ਹੈ। ਔਰ ਗੁਰੂ ਸਾਹਿਬ ਕਹਿੰਦੇ ਵੀ ਕੋ ਕਰੋੜੀ ਚਲਤ ਨਾ ਅੰਤ, ਇਹ ਕਰੋੜਾਂ ਕੋਹਾਂ ਤੋਂ, ਮਤਲਬ ਹਿਸਾਬ ਹੀ ਨਹੀਂ ਲਾਇਆ ਜਾ ਸਕਦਾ ਇਹ ਕਦੋਂ ਤੋਂ ਸੇਵਾ ਦੇ ਵਿੱਚ ਲੱਗੇ ਹੋਏ ਨੇ, ਕਦੋਂ ਤੋਂ ਡਿਊਟੀ ਤੋਂ ਲੱਗੇ ਹੋਏ ਨੇ, ਕਿੰਨੇ ਨਿਰੰਤਰ ਸਮੇਂ ਤੋਂ ਇਹ ਆਪਣੀ ਆਪਣੀ ਡਿਊਟੀਆਂ ਨਿਭਾ ਰਹੇ ਨੇ, ਨਿਯਮ ਦੇ ਵਿੱਚ ਚੱਲ ਰਹੇ ਨੇ। ਕੋਈ ਬੰਦਾ ਅੰਦਾਜ਼ਾ ਹੀ ਨਹੀਂ ਲਾ ਸਕਦਾ, ਕਿਉਂਕਿ ਕੋਈ ਬੰਦਾ ਸੂਰਜ ਚੰਦਰਮਾ ਤੋਂ ਪਹਿਲਾਂ ਦਾ ਥੋੜ੍ਹਾ ਹੈ। ਮਹਾਰਾਜ ਕਹਿੰਦੇ ਭੈ ਵਿੱਚ ਸਿੱਧ ਬੁੱਧ ਸੁਰਨਾਥ, ਪੁਗੇ ਹੋਏ ਜੋਗੀ, ਬੁੱਧ ਲੋਕ ਸੁਰ ਦੇਵਤੇ, ਬੁੱਧ ਬੁੱਧੀਮਾਨ, ਨਾਥ ਨਾਥ ਲੋਕ, ਇਹ ਵੀ ਉਹਦੇ ਭੈ ਵਿੱਚ ਹਨ। ਮਤਲਬ ਇਹ ਚੀਜ਼ ਅਸੀਂ ਧਿਆਨ ਰੱਖੀਏ, ਗੁਰਮਤਿ ਹਾਲਾਂਕਿ ਸਿੱਧਾਂ ਦੇ, ਨਾਥਾਂ ਦੇ ਕਿਰਤ ਦੇ ਕਨਸੈਪਟ ਨੂੰ ਮੰਨਦੀ ਨਹੀਂ, ਉਹਨਾਂ ਦੇ ਤਰੀਕੇ ਨੂੰ, ਪਰ ਹੈ ਤੇ ਨਿਯਮ ਦੇ ਵਿੱਚ ਹੈ। ਕੋਈ ਬੱਚਾ ਸਕੂਲ ਦੇ ਨਿਯਮ ਦੀ ਉਲੰਘਣਾ ਕਰ ਰਿਹਾ ਹੈ, ਹੈ ਤਾਂ ਉਹ ਪ੍ਰੋਸੈਸ ਦੇ ਵਿੱਚ ਹੈ, ਹੈ ਤੇ ਉਹ ਇੱਕ ਸਕੂਲ ਦਾ ਸਟੂਡੈਂਟ ਜਿਹੜਾ ਇੱਥੇ ਆ ਗਿਆ ਹੈ, ਭੈ ਵਿੱਚ ਹੈ, ਪਰ ਉਸ ਭੈ ਨੂੰ ਮੰਨ ਕੇ ਚੱਲ ਰਿਹਾ ਜਾਂ ਨਹੀਂ ਚੱਲ ਰਿਹਾ, ਉਹ ਇੱਕ ਅਲੱਗ ਗੱਲ ਹੈ, ਉਹ ਇੱਕ ਅਲੱਗ ਗੱਲ ਹੈ। ਮਹਾਰਾਜ ਕਹਿੰਦੇ ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ਼। ਜਿਹੜਾ ਇਹ ਆਕਾਸ਼ ਸਾਡੇ ਸਿਰ ਦੇ ਉੱਤੇ ਹੈ, ਇਹ ਸਭ ਕੁਝ ਉਹਦੇ ਭੈ ਦੇ ਵਿੱਚ ਹੈ। ਭੈ ਵਿੱਚ ਜੋਧ ਮਹਾਬਲ ਸੂਰ, ਸੂਰਮੇ ਮਹਾਬਲੀ ਜੋਧੇ, ਭੈ ਵਿੱਚ ਆਵੈ ਜਾਵੈ ਪੂਰ, ਲਗਾਤਾਰ ਇਸ ਸੰਸਾਰ ਦੇ ਵਿੱਚ ਚੱਲ ਰਿਹਾ ਹੈ। ਮਹਾਰਾਜ ਕਹਿੰਦੇ ਸਗਲਿਆਂ ਭਉ ਲਿਖਿਆ ਸਿਰ ਲੇਖ, ਸਾਰਿਆਂ ਦੇ ਸਿਰ ਦੇ ਉੱਤੇ ਇੱਕ ਲੇਖ ਲਿਖਿਆ ਹੋਇਆ ਹੈ, ਉਹ ਹੈ ਭਉ ਦਾ, ਡਰ ਦਾ, ਨਿਯਮ ਦਾ। ਤੇ ਅਖੀਰ ਗੁਰੂ ਸਾਹਿਬ ਕਹਿੰਦੇ ਨਾਨਕ ਨਿਰਭਉ ਨਿਰੰਕਾਰ ਸੱਚ ਏਕ, ਨਿਰਆਕਾਰ ਸੱਚਾ ਇੱਕ ਪਰਮਾਤਮਾ ਹੀ ਡਰ ਤੋਂ ਰਹਿਤ ਹੈ। ਉਹਨੂੰ ਕਿਸੇ ਦਾ ਡਰ ਨਹੀਂ, ਕਿਉਂਕਿ ਉਹ ਆਪ ਹੀ ਆਪਣੇ ਆਪ ਵਿੱਚ ਨਿਰਭਉ ਹੈ, ਉਹ ਆਪ ਹੀ ਆਪਣੇ ਆਪ ਵਿੱਚ ਇੱਕ ਨਿਯਮਾਂ ਦਾ ਸੋਮਾ ਹੈ, ਗੁਣ ਨਿਧਾਨ ਹੈ, ਗੁਣਾਂ ਦਾ ਸੋਮਾ ਹੈ। ਇਸ ਲਈ ਗੁਰੂ ਸਾਹਿਬ ਨੇ ਸਾਨੂੰ ਉਹਦੇ ਨਿਯਮ ਦੇ ਵਿੱਚ ਰਹਿਣ ਦੇ ਲਈ ਪ੍ਰੇਰਿਆ ਹੈ। ਸਾਰੀ ਕੁਦਰਤ ਦੀ ਉਦਾਹਰਣ ਦੇ ਕੇ ਗੱਲ ਮਨੁੱਖ ਤੇ ਆਉਣੀ ਹੈ ਵੀ ਇੱਕ ਬਾਹਰੀ ਤੌਰ ਦਾ ਨਿਯਮ ਤੇਰੇ ਸਿਰ ਲਾਗੂ ਹੈ, ਹੁਣ ਤੂੰ ਉਸ ਨਿਯਮ ਨੂੰ ਮੰਨੇਗਾ ਜਾਂ ਨਹੀਂ ਮੰਨੇਗਾ, ਤੂੰ ਉਸ ਨਿਯਮ ਨੂੰ ਸੋਹਣਾ ਬਣਾਏਗਾ, ਖੂਬਸੂਰਤ ਬਣਾਏਗਾ ਜਾਂ ਨਹੀਂ ਬਣਾਏਗਾ, ਇਹ ਹੁਣ ਤੇਰੀ ਆਪਣੀ ਮਰਜ਼ੀ ਹੈ।